Punian Farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਵਿੱਚ ਇੱਕ ਆਪਾਂ ਵੱਛੀ ਲੈ ਕੇ ਆਏ ਆ, ਪਲੂਣ ਵੱਛੀ ਆ, ਤਿੰਨ ਮਹੀਨੇ ਦੀ ਗੱਭਣ, ਪਿੰਡ ਜੌਲਾਂ ਨੇੜੇ ਰਾਏਕੋਟ, ਤੇ ਠੰਡੀ ਸੀਲ ਆ। ਥਣਾ ਥੁਣਾ ਦੀ ਤੁਸੀਂ ਬਣਤਰ ਦੇਖ ਲਓ, ਕੱਲਾ ਕੱਲਾ ਥਣ ਲੱਗਿਆ ਦੋਸਤੋ। ਲੈ ਠੰਡੀ ਸੀਲ ਆ ਪੂਰੀ, ਕੱਲਾ ਕੱਲਾ ਥਣ ਆ। ਬਾਈ ਦੇ ਦੱਸਣ ਮੁਤਾਬਕ ਕਹਿੰਦਾ ਤਿੰਨ ਮਹੀਨੇ ਦੀ ਗੱਭਣ ਹੋ ਗਈ, ਤੇ ਕਿਉਂ ਜਿਵੇਂ ਜਿਵੇਂ ਡਿਮਾਂਡ ਆ ਤੇ ਉਵੇਂ ਵੱਛੀ ਆਪਾਂ ਲੈ ਕੇ ਆ। ਦੇਖੋ ਲੈ ਹੱਥ ਤੋਂ ਬਾਈ ਐ ਪੂਰਾ ਫੇਰਦਾ, ਕੁਛ ਨਹੀਂ ਕਹਿੰਦੀ। ਬਾਈ ਦੇ ਦੱਸਣ ਮੁਤਾਬਕ ਕਹਿੰਦਾ ਤਿੰਨ ਮਹੀਨੇ ਦੀ ਗੱਭਣ ਹੋ ਗਈ, ਪਲੂਣ ਵੱਛੀ ਆ ਤੇ ਚੈੱਕ ਕਰਵਾਈ ਵੀ ਆ। ਜੇ ਕਿਸੇ ਮੇਰੇ ਵੀਰ ਨੂੰ ਆਉਂਦੀ ਆ ਪਸੰਦ ਤੇ ਪਿੰਡ ਜੌਲਾਂ ਨੇੜੇ ਰਾਏਕੋਟ, ਆਪਣੀ ਚੈੱਕ ਕਰਾ ਕੇ ਤਸੱਲੀ ਕਰਕੇ ਬਾਈ ਨਾਲ ਸੌਦਾ ਜੇ ਬਣਦਾ ਤਾਂ ਲਿਜਾ ਸਕਦੇ ਹੋ। ਬਾਈ ਕਹਿੰਦਾ ਮੇਰੀ ਚੈੱਕ ਕਰਾਈ ਵੀ ਆ, ਆਪਾਂ ਪਰ ਚੈੱਕ ਕਰਾ ਕੇ ਘਰੋਂ ਦੇਣੀ ਆ। ਜਰਸੀ ਕ੍ਰੋਸ ਚ ਆ ਗਈ, ਸਾਹੀਵਾਲ ਜਰਸੀ ਕ੍ਰੋਸ ਚ ਆ। ਮੋਬਾਈਲ ਨੰਬਰ ਆਪਾਂ ਸਕਰੀਨ ਤੇ ਵੀ ਲਾਵਾਂਗੇ, ਆਪਾਂ ਬੋਲ ਵੀ ਦਿੰਦੇ ਆ, ਸਤਾਨਵੇਂ ਸੱਤ ਛਿਆਨਵੇਂ ਚਾਲੀ ਦੋ ਅਠੱਤੀ, ਸਤਾਨਵੇਂ ਸੱਤ ਛਿਆਨਵੇਂ ਚਾਲੀ ਦੋ ਅਠੱਤੀ ਆਪਾਂ ਸਕਰੀਨ ਤੇ ਵੀ ਚਲਾਵਾਂਗੇ। ਆਪਣੀ ਵੀਡੀਓ ਨੂੰ ਬਹੁਤ ਵੱਧ ਸ਼ੇਅਰ ਕਰਦਿਆ ਕਰੋ, ਕਿਉਂਕਿ ਵਧੀਆ ਵਧੀਆ ਆਪਾਂ ਪਸ਼ੂ ਲਿਆਉਂਦੇ ਰਹੀਏ। ਇਹ ਵੀ ਇੱਕ ਦੋਸਤੋ ਕਿਉਂਕਿ ਡਿਮਾਂਡ ਆ, ਗੱਭਣ ਵੱਛੀਆਂ ਵਾਲਾ ਹਰੇਕ ਭਾਲਦਾ ਗਾ, ਤੇ ਮੂਹਰੇ ਰੁੱਤ 'ਚ ਵੀ ਆਉਂਦੀ ਆ ਤੇ ਵਧੀਆ ਠੰਡ ਆ ਜਾਣੀ ਆ ਜਦੋਂ ਇਹਨੇ ਸੂਣਾ ਗਾ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤੇ ਵੀਰ ਨਾਲ ਕੰਟੈਕਟ ਕਰ ਲਿਓ। ਪਿੰਡ ਜੌਲਾਂ ਨੇੜੇ ਰਾਏਕੋਟ, ਨੰਬਰ ਆਪਾਂ ਸਕਰੀਨ ਤੇ ਚਲਾਵਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਾਂ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹੇ। ਧੰਨਵਾਦ ਦੋਸਤੋ।